ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to YouTube channel Shahi Libaas. ਅੱਜ ਅਸੀਂ ਜੋ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਉਹ ਰਹਿਣਗੀਆਂ ਜੀ ਹੈਂਡਵਰਕ ਦੇ ਸੂਟਸ ਔਰ ਪ੍ਰਿੰਟਡ ਸੂਟਸ ਨੇ, ਜੋ ਕਿ ਪਿਓਰ ਬੈਂਬਰ ਦੇ ਰਹਿਣਗੇ। ਸੋ ਬਹੁਤ ਹੀ ਜ਼ਿਆਦਾ ਸੋਹਣੇ ਕਲਰਸ ਨੇ ਸਾਰੇ ਸੂਟਸ ਦੇ ਹੀ। ਸੋ ਫਸਟ ਜੋ ਆਪਾਂ ਸੂਟ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਰਹੂਗਾ ਜੀ ਗ੍ਰੇ ਸ਼ੇਡ ਦੇ ਵਿੱਚ। ਬਹੁਤ ਹੀ ਜ਼ਿਆਦਾ ਇਹਦੀ ਸੋਹਣੀ ਪ੍ਰਿੰਟਿੰਗ ਆਊਗੀ, ਪਲੇਨ ਬਾਟਮ ਆਊਗੀ, ਪਿਓਰ ਬੈਂਬਰ ਦੇ ਹੀ ਤਿੰਨੋਂ ਪੀਸ ਰਹਿਣਗੇ। ਪਲੱਸ ਇਹਦੇ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੈ। ਇਸ ਦੇ ਵਿੱਚ ਨੈਕਸਟ ਸ਼ੇਡ ਆਏਗਾ, ਉਹ ਆਏਗਾ ਜੀ ਆਫ ਵਾਈਟ ਦੇ ਨਾਲ। ਇਹ ਇਸ ਦਾ ਦੁਪੱਟਾ ਆ ਜਾਏਗਾ ਫਸਟ, ਔਰ ਇਹ ਇਸ ਦੀ ਸ਼ਰਟ ਦੀ ਪ੍ਰਿੰਟਿੰਗ ਆ ਜਾਏਗੀ, ਪਲੱਸ ਇਹਦੀ ਆਫ ਵਾਈਟ ਬਾਟਮ ਆ ਜਾਊਗੀ। ਪ੍ਰਿੰਟ ਸਾਰੇ ਹੀ ਬਹੁਤ ਜ਼ਿਆਦਾ ਪਿਆਰੇ ਨੇ। ਤੁਹਾਨੂੰ ਜਿਹੜਾ ਵੀ ਪਸੰਦ ਆ ਰਿਹਾ ਜੀ, ਪਲੀਜ਼ ਉਸ ਦਾ ਸਕਰੀਨਸ਼ਾਟ ਹੈ ਜੋ ਪ੍ਰੋਪਰ ਲਿਓ। ਤਾਂ ਮੈਂ ਸੂਟ ਨੂੰ ਥੋੜਾ ਹੋਲਡ ਕਰਕੇ ਵੀ ਰੱਖ ਰਹੀ ਹਾਂ, ਤਾਂ ਜੋ ਇਸ ਦਾ ਸਕਰੀਨਸ਼ਾਟ ਹੈ ਜੋ ਪ੍ਰੋਪਰ ਆ ਸਕੇ। ਕਲਰ ਸਾਰਿਆਂ ਦੇ ਹੀ ਬਹੁਤ ਪਿਆਰੇ ਨੇ, ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੋ ਜੀ। ਲਾਸਟ ਸ਼ੇਡ ਹੈ ਜੋ ਬੇਬੀ ਪਿੰਕ ਹੈ ਜੀ। ਇਸ ਦੇ ਵਿੱਚ ਪਲੇਨ ਇਸ ਦੀ ਬਾਟਮ ਰਹੂਗੀ ਔਰ ਇਸ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਦਾ ਵੀ ਪ੍ਰਿੰਟ ਬਹੁਤ ਸੋਹਣਾ ਆਊਗਾ। ਸੂਟ ਰਹਿਣਗੇ, ਉਹ ਆਉਣਗੇ ਜੀ ਹੈਂਡ ਵਰਕ ਦੇ ਵਿੱਚ ਸੂਟ ਆਉਣਗੇ। ਬਿਲਕੁਲ ਨਿਊ ਸਟੱਫ ਹੈ ਜੋ ਆਪਾਂ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਸੂਟ ਨੇ ਜੋ ਤੁਹਾਡੇ ਲਈ ਰੈਡੀ ਕੀਤੇ ਨੇਗੇ, ਤੁਸੀਂ ਦੇਖ ਸਕਦੇ ਹੋ। ਪੈਨਲਸ ਦੇ ਵਿੱਚ ਵਿਚਕਾਰ ਇਸ ਤੇ ਬੂਟੀਆਂ ਆਉਣਗੀਆਂ ਔਰ ਬਹੁਤ ਹੀ ਸੋਹਣੇ ਬੂਟੇ ਬਣੇ ਹੋਏ ਆ। ਪਲੱਸ ਇਸ ਦੇ ਨਾਲ ਇਸ ਦੀ ਬਾਜੂ ਤੇ ਵੀ ਵਰਕ ਆਊਗਾ ਬਹੁਤ ਜ਼ਿਆਦਾ ਪਿਆਰਾ, ਜੋ ਕਿ ਸਾਰੇ ਹੀ ਸੂਟ ਹੈ ਪਾਕਟ ਫਰੈਂਡਲੀ ਰਹਿਣਗੇ। ਸਪੈਸ਼ਲੀ ਥੋੜੀ ਡਿਮਾਂਡ ਦੇ ਉੱਤੇ ਅਸੀਂ ਇਹ ਸੂਟਸ ਰੈਡੀ ਕੀਤੇ ਨੇ ਤੇ ਇਹਦੇ ਵਿੱਚ ਫਿਲਹਾਲ ਅਸੀਂ ਚਾਰ ਹੀ ਕਲਰ ਰੈਡੀ ਕਰ ਪਾਏ ਆ। ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਮਹਿੰਦੀ ਸ਼ੇਡ ਆਊਗਾ, ਗ੍ਰੀਨ ਸ਼ੇਡ ਔਰ ਰਾਣੀ ਸ਼ੇਡ। ਇਹ ਤੁਸੀਂ ਦੇਖਿਆ ਜੀ, ਇਹ ਯੈਲੋ ਮਸਟਰਡ ਸ਼ੇਡ ਦੇ ਵਿੱਚ ਇਹ ਸੂਟ ਰਹੂਗਾ। ਸਟੱਫ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋ ਜੀ ਕਲੋਜ਼ ਤੋਂ। ਲਾਈਨਿੰਗ ਦੇ ਵਿੱਚ ਸਟੱਫ ਆਏਗਾ, ਇੱਕ ਸਾਟਨ ਦੀ ਲਾਈਨ ਆ ਰਹੀ ਹੈ ਇਸ ਦੇ ਵਿੱਚ ਔਰ ਇੱਕ ਆਈ ਹੈ ਜੀ ਵਿਸਕੋਸ ਔਰਗੈਂਜ਼ਾ ਦੀ। ਇਹ ਵਿਦਆਊਟ ਦੁਪੱਟਾ ਸੂਟਸ ਰਹਿਣਗੇ। ਦੁਪੱਟਾ ਅਗਰ ਕਿਸੇ ਨੇ ਰੈਡੀ ਕਰਵਾਉਣਾ ਹੈ ਤਾਂ ਉਹ ਤੁਹਾਡੀ ਡਿਮਾਂਡ ਦੇ ਉੱਤੇ ਹੀ ਅਸੀਂ ਰੈਡੀ ਕਰਾਂਗੇ। ਤੁਸੀਂ ਇਹਨਾਂ ਸੂਟਸ ਦੇ ਵਿੱਚੋਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ, ਜੋ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ। ਵਰਕ ਦਾ ਜਿਹੜਾ ਪੈਟਰਨ ਰਹੇਗਾ, ਉਹ ਸੇਮ ਹੀ ਰਹੇਗਾ ਜੀ ਸਾਰੇ ਸੂਟਸ ਦਾ। ਦੁਪੱਟਾ ਜਿੱਦਾਂ ਤੁਸੀਂ ਕਹੋਗੇ, ਅਸੀਂ ਉੱਦਾਂ ਰੈਡੀ ਕਰਕੇ ਤੁਹਾਨੂੰ ਦੇ ਸਕਦੇ ਆਂਗੇ। ਕਈ ਵਾਰ ਕਿਸੇ ਕਸਟਮਰ ਨੇ ਕੀ ਹੁੰਦਾ, ਸਿਰਫ ਸੂਟਸ ਹੀ ਲੈਣੇ ਹੁੰਦੇ ਆ। ਸੋ ਪ੍ਰੋਪਰ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਪਣਾ ਮੈਸੇਜ ਸੈਂਡ ਕਰ ਸਕਦੇ ਹੋ, WhatsApp ਤੇ ਵੀ ਕਰ ਸਕਦੇ ਹੋ, D M ਕਰ ਸਕਦੇ ਹੋ ਤੁਸੀਂ Instagram ਦੇ ਉੱਪਰ।